ਪਹਿਲਾਂ ਕੌਡੀ ਸੀਗੀ, ਹੁਣ ਕਬੱਡੀ ਬਣ ਗਈ ਹੈ। ਪਹਿਲਾਂ ਕੱਖਾਂ ਦੀ ਸੀਗੀ, ਅੱਜ ਲੱਖਾਂ ਕਰੋੜਾਂ ਦੀ ਬਣ ਗਈ ਮੇਰੇ ਪੰਜਾਬੀ ਵੀਰੋ, ਔਰ ਡਾਲਰਾਂ ਪੌਂਡਾਂ ਦੀ ਬਣ ਗਈ। ਲਓ ਜਸਵਿੰਦਰ ਸਿੰਘ ਜੀ ਵੀ ਮੇਰੇ ਵੀਰੋ ਪੈਸੇ ਲਈ ਖੜੇ ਨੇ, ਆਪਣੇ ਚਹੇਤੇ ਖਿਡਾਰੀ ਦਾ ਮਾਣ ਸਨਮਾਨ ਕਰਨਗੇ। ਔਰ ਦੇਖ ਰਿਹਾ ਵੀ ਇੱਕ ਪਾਸੇ ਗਗੜੇ ਵਾਲਾ ਤਾਰੀ ਹੈ, ਦੂਜੇ ਪਾਸੇ ਭੋਡੀ ਵਾਲਾ ਸੂਬਾ। ਇਹ ਸੂਬਾ ਹੈ ਮੇਰੇ ਵੀਰੋ ਭੋਡੀ ਵਾਲਾ। ਸਰੀਰ ਦੇਖੋ ਅੱਜ ਵੀ ਪੂਰਾ ਸਾਂਭਿਆ ਹੋਇਆ ਸਰੀਰ ਹੈ। ਚੱਲ ਵੀ ਸੂਬਿਆ, ਪਾ ਵੀ ਕਬੱਡੀ। ਇਹ ਭੋਡੀ ਵਾਲਾ ਹੈ, ਇਹ ਭੋਡੀਪੁਰੇ ਜਲਾਲਕੇ ਵਾਲਾ ਮੇਰੇ ਵੀਰੋ, ਜਿਹੜਾ ਜਲਾਲ ਦੇ ਵਿੱਚ ਵਸਿਆ ਹੋਇਆ ਪਿੰਡ ਭੋਡੀਪੁਰਾ, ਆਗਲੀਆ, ਰਾਮੂ ਵਾਲਾ, ਹਮੀਰਗੜ੍ਹ, ਗੁਰੂਸਰ, ਇਹ ਮੇਰੇ ਵੀਰੋ ਜਲਾਲ ਦੇ ਵਿੱਚ ਵਸੇ ਹੋਏ ਪਿੰਡ ਨੇ। 8 ਜਲਾਲਾਂ ਵਾਲੇ ਆ। ਐਵੇਂ ਨਹੀਂ ਮਾਨਕ ਨੇ ਆਖਿਆ ਸੀਗਾ। ਲਓ ਇਸ ਵੇਲੇ ਜਿਹੜਾ ਪੁਆਇੰਟ ਰੇਡਰ ਦਾ। ਚੱਲ ਵੀ ਸੂਬਿਆ, ਪਾ ਵੀ ਨੌਜਵਾਨਾਂ ਕਬੱਡੀ। ਕਿ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਫੱਟੀ। ਗੁਲਾਬੂ ਨਿੱਕਾ ਜਿਹਾ ਮੈਂ ਮਾਝੇ ਦੀ ਜੱਟੀ, ਗੁਲਾਬੂ ਨਿੱਕਾ ਜਿਹਾ ਮੈਂ ਮਾਝੇ ਦੀ ਜੱਟੀ। ਇੱਕ ਪਾਸੇ ਮੋਗੇ ਦੇ ਨੌਜਵਾਨ ਨੇ, ਦੋਨੋਂ ਜ਼ਿਲ੍ਹਿਆਂ ਦੀ ਮੇਰੇ ਵੀਰੋ ਲੋਕ ਬੋਲੀਆਂ ਦੇ ਵਿੱਚ ਗੱਲ ਹੁੰਦੀ ਹੈ। ਦੇਖ ਲਓ ਮਾਸਟਰ ਜੀ, ਗੁਲਜ਼ਾਰ ਸਿੰਘ ਜੀ, ਅੱਜ ਤੁਸੀਂ ਵੀ ਕਰ ਲਓ ਜਵਾਨੀ ਯਾਦ। ਇੱਕ ਪਾਸੇ ਘੁੱਲਗੇ ਵਾਲਾ ਇਕਬਾਲ, ਦੂਜੇ ਪਾਸੇ ਭੋਡੀ ਵਾਲਾ ਸੂਬਾ। ਲਓ ਪੁਆਇੰਟ ਜਿਹੜਾ ਇਸ ਨੌਜਵਾਨ ਭੋਡੀ ਵਾਲੇ ਸੂਬੇ ਦਾ।